ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਜਿਸ ਨੂੰ ਪੜ੍ਹ ਸੁਣ ਕੇ ਅੰਦਰ ਦੇ ਭੇਦ ਪ੍ਰਾਪਤ ਹੁੰਦੇ ਹਨ, ਕੀ ਕਰਨ ਵਾਸਤੇ ਮਨੁੱਖ ਧਰਤੀ ਤੇ ਆਇਆ ਹੈ, ਇਹ ਸਾਰੇ ਭੇਦ ਪਤਾ ਚੱਲਦੇ। ਕੀ ਕਰਨ ਵਾਸਤੇ ਮਹਾਰਾਜ ਨੇ ਇਹ ਮਨੁੱਖਾ ਦੇਹੀ ਦਿੱਤੀ ਹੈ, ਇਹ ਮਨੁੱਖਾ ਦੇਹੀ ਕਿਵੇਂ ਮਿਲੀ ਹੈ, ਕਿਸ ਕਾਰਜ ਕਰਕੇ ਮਿਲੀ ਹੈ ਤੇ ਕੀ ਕਰਕੇ ਇਹ ਜਿਹੜੀ ਹੈ ਪਰਮੇਸ਼ਰ ਵਿੱਚ ਅਭੇਦਤਾ ਪਾਵੇਗੀ। ਇਹ ਸਾਰਾ ਕੁਝ ਗੁਰੂ ਕੀ ਬਾਣੀ ਵਿੱਚੋਂ ਪ੍ਰਾਪਤ ਹੁੰਦਾ ਹੈ ਖਾਲਸਾ ਜੀ। ਮਹਾਰਾਜ ਦੀ ਬਾਣੀ ਨੂੰ ਪੜ੍ਹਨ ਸੁਣਨ ਵਾਲਾ ਮਨੁੱਖ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਖਾਲਸਾ ਜੀ। ਜਿਵੇਂ ਆਪਾਂ ਅੰਮ੍ਰਿਤ ਵੇਲੇ ਜਾਗੀਏ, ਅੰਮ੍ਰਿਤ ਵੇਲੇ ਜਾਗ ਕੇ ਬਾਣੀ ਦਾ ਅਭਿਆਸ ਕਰੀਏ, ਸਿਮਰਨ ਕਰੀਏ, ਫਿਰ ਗੁਰੂ ਕੀ ਖੁਸ਼ੀ ਪ੍ਰਾਪਤ ਹੁੰਦੀ ਹੈ। ਤੇ ਜਿਹੜਾ ਖਾਲਸਾ ਜੀ ਅੰਮ੍ਰਿਤ ਵੇਲੇ ਜਾਗਦਾ ਹੀ ਨਹੀਂ, ਜਿਹਨੂੰ ਕੋਈ ਸੋਝੀ ਹੀ ਨਹੀਂ, ਉਹ ਵਾਹਿਗੁਰੂ ਜੀ ਪਰਮੇਸ਼ਰ ਦੀ ਰੱਬ ਦੀ ਗੱਲ ਕਿਵੇਂ ਕਰ ਸਕਦਾ? ਅੱਜ ਕੱਲ੍ਹ ਸੰਸਾਰ ਜਿਹੜਾ ਹੈ, ਜਿਹੜੇ ਝੂਠੇ ਹਨ ਖਾਲਸਾ ਜੀ, ਝੂਠੇ ਹਨ, ਕੱਚੇ ਪਿੱਲੇ ਹਨ, ਉਹ ਰੱਬ ਦੀਆਂ ਗੱਲਾਂ ਕਰਦੇ ਫਿਰਦੇ। ਉਹਨਾਂ ਨੂੰ ਕੀ ਪਤਾ ਖਾਲਸਾ ਜੀ ਰੱਬ ਕਿਵੇਂ ਦਾ ਹੈ, ਰੱਬ ਕਿਉਂ ਹੈ, ਰੱਬ ਕੀ ਕਰ ਸਕਦਾ। ਤੇ ਜਿਹੜੇ ਗੁਰਮੁਖ ਹਨ, ਜਿਨ੍ਹਾਂ ਨੂੰ ਰੱਬ ਦਾ ਪਤਾ ਹੈ, ਜਿਹੜੇ ਜਾਣਦੇ ਹਨ ਪਰਮੇਸ਼ਰ ਕੀ ਹੈ, ਕੀ ਕਰ ਸਕਦਾ ਹੈ, ਉਹ ਗੁਰਮੁਖ ਪਿਆਰੇ ਖਾਲਸਾ ਜੀ ਆਪਣੀ ਮੌਜ ਵਿੱਚ ਆਨੰਦ ਵਿੱਚ ਰਹਿੰਦੇ। ਅੱਜ ਸੋਸ਼ਲ ਮੀਡੀਆ ਦਾ ਜੱਗ ਹੈ, ਯੁੱਗ ਹੈ ਖਾਲਸਾ ਜੀ ਇਹ, ਤੇ ਭਰਮਾਰ ਹੈ ਲੋਕਾਂ ਵਿੱਚ ਇੱਥੇ ਮੂਰਖਾਂ ਦੀ। ਹੁਣ ਪਰਮੇਸ਼ਰ ਵਾਹਿਗੁਰੂ ਜੀ ਦੀ ਗੱਲ ਕਰਨ ਵਾਲਾ ਮਨੁੱਖ ਖਾਲਸਾ ਜੀ ਜਿਹੜਾ ਤੇ ਗੁਰਮੁਖ ਹੋਵੇਗਾ, ਜਿਹਦੇ ਹਿਰਦੇ ਵਿੱਚ ਕੋਈ ਗੁਰਮੁਖਤਾਈ ਦੇ ਗੁਣ ਹੋਣਗੇ, ਉਹ ਫਿਰ ਖਾਲਸਾ ਜੀ ਵਾਹਿਗੁਰੂ ਜੀ ਦੀ ਵਡਿਆਈ, ਗੁਰੂ ਪਾਤਸ਼ਾਹ ਦੀ ਵਡਿਆਈ, ਗੁਰਸਿੱਖਾਂ ਦੀ ਵਡਿਆਈ ਜਾਂ ਗੁਰ ਸ਼ਬਦ ਦੀ ਕੋਈ ਵਿਚਾਰ ਜਿੱਥੇ ਬੈਠੇਗਾ ਕਰੇਗਾ, ਕਿਉਂਕਿ ਉਹਨੂੰ ਇਹ ਸੋਝੀ ਹੈ ਕਿ ਜਿਸ ਵੇਲੇ ਮੈਂ ਮਾਹਿ ਵਾਹਿਗੁਰੂ ਜੀ ਦੇ ਗੁਣਾਂ ਦੀ ਜਿਹੜੀ ਸਾਂਝ ਕਰਾਂਗਾ, ਵਿਚਾਰ ਕਰਾਂਗਾ, ਅੱਗੇ ਜਿਹੜੇ ਸੁਣਨ ਵਾਲੇ ਹੋਣਗੇ ਜਾਂ ਮੈਂ ਸੁਣਾਉਣ ਵਾਲਾ ਜਾਂ ਮੈਂ ਸੁਣਨ ਵਾਲਾ ਤੇ ਅੱਗੇ ਸੁਣਾਉਣ ਵਾਲਾ ਕੋਈ ਹੈ, ਜਦੋਂ ਖਾਲਸਾ ਜੀ ਐਵੇਂ ਗੁਰਮੁਖ ਬੈਠ ਕੇ ਪਰਮੇਸ਼ਰ ਦੀ ਵਡਿਆਈ ਕਰਦੇ ਨਾ, ਉਹਦਾ ਲਾਭ ਪ੍ਰਾਪਤ ਖਾਲਸਾ ਜੀ ਹੁੰਦਾ ਉਹ ਦਰਗਾਹ ਦੇ ਵਿੱਚ। ਗੁਰੂ ਕੀ ਕੀਰਤੀ ਗਾਉਣੀ, ਗੁਰੂ ਕੇ ਗੁਣ ਗਾਉਣੇ, ਜਿੱਥੇ ਵੀ ਖਾਲਸਾ ਜੀ ਸਮਾਂ ਬਣ ਆਉਂਦਾ, ਜਿੱਥੇ ਕੋਈ ਦੋ ਪ੍ਰਾਣੀ ਮਿਲ ਜਾਂਦੇ ਆ, ਗੁਰੂ ਕਾ ਸਿੱਖ ਉੱਥੇ ਹੀ ਗੁਰੂ ਕੀ ਵਡਿਆਈ ਕਰਨੀ ਸ਼ੁਰੂ ਕਰ ਦਿੰਦਾ।
ਉੱਥੇ ਹੀ ਖਾਲਸਾ ਜੀ ਸੰਸਾਰ ਦੇ ਭਲੇ ਵਾਸਤੇ ਬੋਲ ਬੋਲਣੇ ਸ਼ੁਰੂ ਕਰ ਦਿੰਦਾ ਹੈ। ਗੁਰੂ ਕੇ ਖਾਲਸੇ ਦੇ ਵਿੱਚ ਇਹ ਮਹਾਰਾਜ ਨੇ ਗੁਣ ਭਰੇ ਹਨ। ਤੇ ਜਿਹੜੇ ਮਨਮੁਖ ਹਨ ਉਹ ਖਾਲਸਾ ਜੀ ਸਵੇਰੇ ਉੱਠਦਿਆਂ ਸੁੱਚੇ ਮੂੰਹ ਹੀ ਪਰਮੇਸ਼ਰ ਦੀ ਨਿੰਦਿਆ, ਗੁਰਮੁਖਾਂ ਦੀ ਨਿੰਦਿਆ, ਸੰਸਾਰ ਦੀ ਨਿੰਦਿਆ, ਹਰ ਪ੍ਰਕਾਰ ਦਾ ਜਿਹੜਾ ਮਾੜਾ ਵਿਸ਼ਾ ਹੈ ਉਹਨੂੰ ਆਪਣੇ ਅੰਦਰ ਭਰਦਾ, ਉਹਨੂੰ ਮਨਮੁਖ ਆਖਿਆ ਜਾਂਦਾ। ਤੇ ਖਾਲਸਾ ਜੀ ਮਨਮੁਖ ਫਿਰ ਕਦੇ ਵੀ ਜਿਹੜਾ ਉਹ ਪਰਮੇਸ਼ਰ ਵਾਹਿਗੁਰੂ ਜੀ ਦੀ ਖੁਸ਼ੀ ਪ੍ਰਾਪਤ ਨਹੀਂ ਕਰਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸੁਆਮੀ ਦੀਆਂ ਖੇਡਾਂ ਹਨ। ਸੋ ਮਹਾਰਾਜ ਦਾ ਜਿਹੜਾ ਨਾਮ ਹੈ ਖਾਲਸਾ ਜੀ, ਇਹਨਾਂ ਵਿਸ਼ਿਆਂ ਵਿਕਾਰਾਂ ਦੀ ਜਿਹੜੀ ਮਾਰ ਹੈ ਉਹ ਤੋਂ ਬਚਾਉਣ ਵਾਲਾ ਹੈ। ਤੇ ਗੁਰਮੁਖ ਜਿਹੜੇ ਹਨ ਉਹ ਖਾਲਸਾ ਜੀ ਵਿਸ਼ਿਆਂ ਵਿਕਾਰਾਂ ਦੀ ਮਾਰ ਤੋਂ ਦੂਰ ਰਹਿੰਦੇ, ਉਹ ਨਾਮ ਜਪਦੇ, ਨਾਮ ਨੂੰ ਧਿਆਉਂਦੇ ਗਾਉਂਦੇ ਰਹਿੰਦੇ ਹਨ। ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦੀ ਫਿਰ ਖੁਸ਼ੀ ਜਿਹੜੀ ਹੈ, ਵਾਹਿਗੁਰੂ ਮਹਾਰਾਜ ਜੀਆਂ ਦਾ ਜਿਹੜਾ ਪ੍ਰੇਮ ਹੈ ਉਹ ਹਿਰਦੇ ਵਿੱਚ ਵਸਿਆ ਰਹਿੰਦਾ। ਇੱਕੋ ਹੀ ਬੇਨਤੀ ਹੈ ਭਾਈ, ਜਿਹੜੇ ਕਹਿੰਦੇ ਸਾਡੇ ਕੰਮ ਨਹੀਂ ਬਣਦੇ, ਸਾਡੇ ਕਾਰਜ ਨਹੀਂ ਬਣਦੇ, ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਹੈ ਚੰਡੀ ਦੀ ਵਾਰ। ਵੈਸੇ ਤੇ ਖਾਲਸਾ ਜੀ ਪੰਜ ਬਾਣੀਆਂ ਦਾ ਨਿਤਨੇਮੀ ਅੰਮ੍ਰਿਤ ਵੇਲੇ ਸਿੰਘ ਹੋਵੇ, ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲਾ ਹੋਵੇ ਤੇ ਸ਼ਾਮਾਂ ਨੂੰ ਦੋ ਬਾਣੀਆਂ ਦਾ ਅਭਿਆਸ ਕਰਨ ਵਾਲਾ ਹੋਵੇ, ਫਿਰ ਗੁਰ ਮੰਤਰ ਤੇ ਮੂਲ ਮੰਤਰ ਜਿੰਨਾ ਸਮਾਂ ਹੋ ਸਕਦਾ ਕਰੇ, ਉਹਦੇ ਘਰ ਖਾਲਸਾ ਜੀ ਦੁੱਖ ਕਲੇਸ਼ ਦਲਿੱਦਰ ਗਰੀਬੀ ਨਹੀਂ ਆ ਸਕਦੀ। ਇਹ ਕਮੀਆਂ ਸਾਡੀਆਂ ਹਨ। ਅਸੀਂ ਕਹਿੰਦੇ ਹਾਂ ਅਸੀਂ ਇੰਨੇ ਇੰਨੇ ਚਿਰ ਤੋਂ ਬਾਣੀ ਪੜ੍ਹਦੇ ਹਾਂ। ਮੈਂ ਅੱਗੇ ਵੀ ਕਹਿਣਾ ਕਿ ਜਦੋਂ ਹਿਰਦੇ ਵਿੱਚ ਸ਼ਰਧਾ ਨਾ ਹੋਵੇ ਤਾਂ ਖਾਲਸਾ ਜੀ, ਤੇ ਫਿਰ ਉਹ ਜਿਹੜੀ ਗੱਲ ਹੈ ਉਹ ਪੜ੍ਹ ਪੜ੍ਹ ਗੱਡੇ ਲੱਦੀਏ ਵਾਲੀ ਗੱਲ। ਬਾਣੀ ਪੜ੍ਹਨੀ ਮਹਾਰਾਜ ਨੇ ਹੁਕਮ ਕੀਤਾ ਹੈ, ਆਇਓ ਸੁਣਨ ਪੜ੍ਹਨ ਕੋ ਬਾਣੀ। ਅਸੀਂ ਧਰਤੀ ਦੇ ਉੱਤੇ ਬਾਣੀ ਸੁਣਨ ਵਾਸਤੇ ਤੇ ਬਾਣੀ ਪੜ੍ਹਨ ਵਾਸਤੇ ਆਏ ਹਾਂ। ਇਹ ਬਚਨ ਹੈ ਗੁਰੂ ਕੀ ਬਾਣੀ ਦਾ। ਕਈ ਕਹਿੰਦੇ ਨਾ ਬਾਣੀ ਪੜ੍ਹਨੀ ਹੈ, ਰੋਜ਼-ਰੋਜ਼ ਪੜ੍ਹਨ ਦੀ ਲੋੜ ਨਹੀਂ, ਉਹ ਤੇ ਪੜ੍ਹ ਪੜ੍ਹ ਗੱਡੇ ਲੱਦੀ ਵਾਲੀ ਗੱਲ ਹੈ। ਨਹੀਂ ਭਾਈ, ਪੜ੍ਹ ਪੜ੍ਹ ਗੱਡੇ ਲੱਦੀਏ ਉਹਨਾਂ ਦਾ ਕੰਮ ਹੈ ਜਿਨ੍ਹਾਂ ਨੇ ਖਾਲਸਾ ਜੀ ਕਦੇ ਵਿਚਾਰੀ ਨਹੀਂ ਤੇ ਕਦੇ ਬਾਣੀ ਤੇ ਸ਼ਰਧਾ ਨਹੀਂ ਰੱਖੀ। ਉਹਨਾਂ ਦੇ ਹੱਥ ਵਿੱਚ ਮਹਾਰਾਜ ਦੀ ਪੋਥੀ ਹੁੰਦੀ ਹੈ, ਕਦੇ ਗਿੱਟਾ ਖੁਰਕਦੇ, ਕਦੇ ਗੋਡਾ ਖੁਰਕਦੇ, ਕਦੇ ਨੱਕ ਖੁਰਕਦੇ ਆ, ਕਦੇ ਹੋਰ ਕਿਤੇ ਖੁਰਕ ਹੁੰਦੀ ਆ, ਖੁਰਕੀ ਜਾਂਦੇ ਆ। ਮਹਾਰਾਜ ਦਾ ਅਦਬ ਸਤਿਕਾਰ ਭੈ ਨਹੀਂ ਰੱਖਦੇ। ਸਤਿਗੁਰਾਂ ਦੀ ਬਾਣੀ ਨੂੰ ਥੱਲੇ ਆਸਣ ਵਿਛਾ ਕੇ ਨਹੀਂ ਬੈਠਦੇ, ਸੁੱਚੀ ਜਗ੍ਹਾ ਤੇ ਨਹੀਂ ਬੈਠਦੇ, ਸੁੱਚਮਤਾਈ ਨਾਲ ਬਾਣੀ ਨਹੀਂ ਪੜ੍ਹਦੇ ਤੇ ਫਿਰ ਸ਼ੁੱਧ ਬਾਣੀ ਨਹੀਂ ਪੜ੍ਹਦੇ। ਬਾਣੀ ਗਲਤ ਪੜ੍ਹਨ ਵਾਲਾ ਮਨੁੱਖ ਵੀ ਖਾਲਸਾ ਜੀ ਵਾਹਿਗੁਰੂ ਜੀ ਦੇ ਕੋਲੋਂ ਬਹੁਤੀਆਂ ਖੁਸ਼ੀਆਂ ਪ੍ਰਾਪਤ ਨਹੀਂ ਕਰ ਸਕਦਾ। ਮਹਾਰਾਜ ਉਹਨੂੰ ਫਲ ਜ਼ਰੂਰ ਬਖਸ਼ਦੇ ਆ, ਪਰ ਖਾਲਸਾ ਜੀ ਜੇ ਆਪਾਂ ਸ਼ੁੱਧ ਬਾਣੀ ਉਚਾਰਨ ਕਰਾਂਗੇ, ਕਿਉਂਕਿ ਬਾਣੀ ਦਾ ਕੱਲਾ ਕੱਲਾ ਅੱਖਰ ਜਿਹੜਾ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਅਕਾਲ ਪੁਰਖ ਦਾ ਰੋਮ ਰੋਮ ਹੈ। ਤੇ ਜਦੋਂ ਕੋਈ ਤੁਹਾਡੇ ਵਾਲ ਨੂੰ ਪੁੱਟੇ ਤੇ ਕਿੰਨੀ ਦਰਦ ਹੁੰਦੀ ਹੈ, ਐਵੇਂ ਖਾਲਸਾ ਜੀ ਇਹ ਗੁਰੂ ਕਾ ਸ਼ਬਦ ਜਿਹੜਾ ਹੈ ਗੁਰੂ ਕੇ ਰੋਮ ਹਨ। ਸ਼ੁੱਧ ਬਾਣੀ ਪੜ੍ਹੀਏ, ਸੰਥਿਆ ਕਰੀਏ, ਆਪਣੇ ਬੱਚਿਆਂ ਨੂੰ ਕਰਾਈਏ। ਜਿਵੇਂ ਖਾਲਸਾ ਜੀ ਭਾਈ ਜਰਨੈਲ ਸਿੰਘ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਜਿਹੜੀ ਸੰਥਿਆ ਦੀ ਕਰਵਾਈ ਹੈ, ਨਾਲੇ ਨਾਲੇ ਉਹਨਾਂ ਦੀਆਂ ਜਿਹੜੀਆਂ ਰਿਕਾਰਡਿੰਗ ਨੇ ਨਿਤਨੇਮ ਦੀ, ਉਹ ਨਾਲ ਲਾ ਲਿਆ ਕਰੋ ਤੇ ਨਾਲ ਨਾਲ ਪੋਥੀ ਤੋਂ ਸੁਣਿਆ ਕਰੋ, ਫਿਰ ਸ਼ੁੱਧ ਹੋ ਜਾਂਦੀ। ਗਿਆਨੀ ਸੰਤ ਗਿਆਨੀ ਮਹਿਤਾਬ ਸਿੰਘ ਸਾਹਿਬ ਭੰਬੋਈ ਵਾਲੇ ਮਹਾਂਪੁਰਸ਼, ਉਹਨਾਂ ਦੀ ਵੀ ਖਾਲਸਾ ਜੀ ਦਸਮ ਦੀ ਬਾਣੀ ਦੀ ਸੰਥਿਆ ਜਿਹੜੀ ਰਿਕਾਰਡਿੰਗ ਆ ਉਹ ਤੁਸੀਂ ਸੁਣੋ ਨਾਲ ਨਾਲ, ਤੇ ਨਾਲ ਨਾਲ ਬਾਣੀ ਸ਼ੁੱਧ ਹੋ ਜਾਂਦੀ। ਬਾਕੀ ਬਹੁਤ ਸਾਰੀਆਂ ਗਲਤੀਆਂ ਕਰਨ ਵਾਲੇ ਨੇ ਜਿਨ੍ਹਾਂ ਦੀਆਂ ਕਈ ਟਿਊਬਾਂ ਨੇ ਬਣਾਈਆਂ ਹੋਈਆਂ, ਕਈਆਂ ਨੇ YouTube ਤੇ ਪਾਈ ਹੈ, ਕਈਆਂ ਨੇ ਟੇਪਾਂ ਬਣਾਈਆਂ, ਉਹ ਖਾਲਸਾ ਜੀ ਗਲਤੀਆਂ ਵਾਲੀਆਂ ਹਨ।
ਸੋ ਮਹਾਰਾਜ ਕਿਰਪਾ ਕਰਨ, ਫਿਰ ਸ਼ੁੱਧ ਬਾਣੀ ਹੁੰਦਿਆਂ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਆਓ ਖਾਲਸਾ ਜੀ, ਸਮਾਂ ਥੋੜਾ ਹੋਣ ਦਾ ਕਰਕੇ ਅੱਜ ਵਿਚਾਰ ਨਹੀਂ ਹੋ ਸਕੀ, ਆਪਾਂ ਸਿੱਧੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਖਾਲਸਾ ਜੀ, ਇਹ ਹੱਡਬੀਤੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ, ਬਹੁਤ ਗਰੀਬ ਘਰ ਦੀ ਹੈ ਮਾਤਾ। ਦਾਸ ਨਾਲ ਉਹਨਾਂ ਦੀ ਗੱਲ ਵੀ ਹੋਈ ਤੇ ਦਾਸ ਨੇ ਖਾਲਸਾ ਜੀ ਉਹਨਾਂ ਦੇ ਘਰ ਵੀ ਜਾਣਾ ਕੀਤਾ ਸੀ, ਉਹਨਾਂ ਨੂੰ ਰਾਸ਼ਨ ਪਾਣੀ ਵੀ ਦਿੱਤਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਕੁ ਦਾਸ ਕੋਲ ਹੋ ਸਕਿਆ, ਜਿੰਨੀ ਕਿ ਜੇਬ ਵਿੱਚ ਮਾਇਆ ਸੀ, ਉਸ ਹਿਸਾਬ ਨਾਲ ਉਹ ਮਾਤਾ ਦਾ ਖਾਲਸਾ ਜੀ ਖਰਚਾ ਆਪਾਂ ਚੁੱਕਿਆ ਤੇ ਮਹਾਰਾਜ ਨੇ ਕਿਰਪਾ ਕੀਤੀ ਤਾਂ ਹੋਇਆ। ਤੇ ਉਹ ਮਾਤਾ ਨੇ ਖਾਲਸਾ ਜੀ ਹੱਡਬੀਤੀ ਸੁਣਾਈ। ਮਾਤਾ ਕਹਿੰਦੀ, ਮਾਤਾ ਦੇ ਖਾਲਸਾ ਜੀ ਦੋ ਪੋਤੇ ਨੇ, ਛੋਟੇ ਛੋਟੇ ਨੇ, ਇੱਕ ਦਸ ਸਾਲ ਦਾ ਤੇ ਇੱਕ ਜਿਹੜਾ ਤੇਰਾਂ ਕੁ ਸਾਲ ਦਾ। ਤੇ ਉਹਦੀ ਨੂੰਹ ਵੀ ਗੁਜ਼ਰ ਗਈ ਸੀ ਮਾਤਾ ਦੀ, ਤੇ ਬੇਟਾ ਵੀ ਗੁਜ਼ਰ ਗਿਆ ਸੀ, ਘਰ ਵਾਲਾ ਵੀ ਗੁਜ਼ਰ ਗਿਆ। ਤੇ ਮਾਤਾ ਲੋਕਾਂ ਦੇ ਘਰਾਂ ਵਿੱਚ ਕੰਮਕਾਜ ਕਰਦੀ ਹੈ ਤੇ ਅੰਮ੍ਰਿਤਧਾਰੀ ਹੈ। ਤੇ ਜਦੋਂ ਦਾਸ ਨੂੰ ਪਤਾ ਲੱਗਾ ਤੇ ਖਾਲਸਾ ਜੀ ਆਪਾਂ ਮਿਲਣ ਗਏ ਸਾਂ, ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਤੋਂ ਬਾਅਦ ਲੋਕਾਂ ਦੇ ਘਰਾਂ 'ਚ ਕੰਮ ਨਹੀਂ ਕਰਨਾ ਮਾਤਾ ਜੀ, ਤੁਹਾਨੂੰ ਘਰ ਵਿੱਚ ਕੋਈ ਨਾ ਕੋਈ ਕਾਰਜ ਅਸੀਂ ਕਰ ਦਿੰਦੇ ਹਾਂ। ਤੇ ਖਾਲਸਾ ਜੀ ਦਾਸ ਨੇ ਸੋਚਿਆ ਸੀ ਵੀ ਉਹ ਮਾਤਾ ਨੂੰ ਉਹਦੇ ਘਰ ਵਿੱਚ ਹੀ ਬੱਚਿਆਂ ਵਾਸਤੇ ਚੀਜ਼ਾਂ, ਜਿੱਦਾਂ ਉਹਨਾਂ ਦਾ ਪਿੰਡ ਥੋੜਾ ਠੀਕ ਹੈ, ਬੱਚੇ ਬਹੁਤ ਨੇ, ਲਾਗੇ ਸਕੂਲ ਪੈਂਦਾ, ਤੇ ਮੈਂ ਮਾਤਾ ਜੀ ਨੂੰ ਕਿਹਾ ਵੀ ਅਸੀਂ ਤੁਹਾਨੂੰ ਸਮਾਨ ਪਾ ਕੇ ਦੇਵਾਂਗੇ, ਟੌਫੀਆਂ ਜਾਂ ਬ੍ਰੈਡ ਜਾਂ ਬੱਚਿਆਂ ਦੇ ਖਾਣ ਵਾਲੀਆਂ ਚੀਜ਼ਾਂ, ਇਹ ਤੁਸੀਂ ਵੇਚ ਕੇ ਤੇ ਜਿੱਦਾਂ ਜਿੰਨਾ ਗੁਜ਼ਾਰਾ ਹੋਊਗਾ ਚੰਗੀ ਗੱਲ ਹੈ, ਬਾਕੀ ਤੁਹਾਨੂੰ ਰਾਸ਼ਨ ਪਾਣੀ ਅਸੀਂ ਦਿਆ ਕਰਾਂਗੇ, ਜੇ ਤੁਹਾਡੀ ਇੱਛਾ ਹੈ ਕੰਮ ਕਰਨ ਦੀ ਤੁਸੀਂ ਕਰ ਵੀ ਸਕਦੇ ਹੋ। ਉਹਨਾਂ ਨੇ ਖਾਲਸਾ ਜੀ ਹੱਡਬੀਤੀ ਸੁਣਾਈ, ਕਹਿੰਦੇ ਵੀ ਮੇਰਾ ਜਿਹੜਾ ਦਸ ਸਾਲ ਦਾ ਪੋਤਰਾ ਨਾ, ਇਹ ਉਦੋਂ ਇਹ ਦੋ ਕੁ ਸਾਲ ਪਹਿਲਾਂ ਦੀ ਗੱਲ, ਅੱਠ ਕੁ ਸਾਲ ਦਾ ਹੋਵੇਗਾ। ਤੇ ਮਾਤਾ ਨੇ ਦੱਸਿਆ, ਕਹਿੰਦੇ ਵੀ ਇਹਦੇ ਨਾਲ ਬੜੀ ਜ਼ਿਆਦਾ ਛਪਾਕੀ ਨਿਕਲ ਆਈ। ਛਪਾਕੀ ਖਾਲਸਾ ਜੀ, ਜਿਹੜੀ ਛਪਾਕੀ ਦੀ ਖਾਰਸ਼ ਹੈ ਨਾ, ਉਹ ਬੰਦੇ ਕੋਲੋਂ ਝੱਲੀ ਨਹੀਂ ਜਾਂਦੀ। ਏਡੀ ਭੈੜੀ ਉਹ ਸੂਈਆਂ ਵਾਂਗੂ ਖਾਲਸਾ ਜੀ ਖਾਰਸ਼ ਹੁੰਦੀ, ਜਿੱਦਾਂ ਕੋਈ ਸੂਈਆਂ ਮਾਰਦਾ ਨਾ, ਇੰਨੀ ਦਰਦ ਹੁੰਦੀ ਹੈ। ਦਾਸ ਦਾ ਇੱਕ ਮਿੱਤਰ ਸੀ, ਉਹਨੂੰ ਹੋਈ ਸੀ ਤੇ ਖਾਲਸਾ ਜੀ ਉਹਦੀ ਹਾਲਤ ਅਸੀਂ ਵੇਖੀ ਸੀ। ਉਹ ਬੰਦਾ ਕਹਿੰਦਾ ਸੀ ਵੀ ਮੈਨੂੰ ਛੇਲੀ ਦਿਓ ਫੜ ਕੇ ਸਰੀਰ ਨੂੰ, ਇੰਨੀ ਜ਼ਿਆਦਾ ਖਾਰਸ਼ ਹੋਈ। ਮਾਤਾ ਕਹਿੰਦੀ ਮੇਰੇ ਬੱਚੇ ਦੇ ਨਿਕਲ ਆਈ, ਬੱਚਾ ਬਹੁਤ ਤੰਗ, ਰਾਤ ਨਾ ਸੌਵੇਂ, ਦਿਨੇ ਨਾ ਬੈਠੇ, ਕਮੀਜ਼ ਕੱਪੜਾ ਨਾ ਸਰੀਰ ਉੱਤੇ ਪਾਵੇ, ਤੜਫੀ ਜਾਵੇ। ਬੜੀ ਜਗ੍ਹਾ ਦਵਾਈ ਲਈ, ਡਾਕਟਰ ਕੋਲੋਂ ਦਵਾਈਆਂ ਲਈਆਂ। ਉਹ ਜਿੱਦਾਂ ਜਿੱਦਾਂ ਦਵਾਈ ਖਾਈਏ ਤੇ ਉੱਦਾਂ ਉੱਦਾਂ ਜ਼ਿਆਦਾ ਹੋਵੇ, ਕਿਉਂਕਿ ਖਾਲਸਾ ਜੀ ਛਪਾਕੀ ਦਾ ਨਾ ਫਾਂਡਾ ਵੀ ਹੁੰਦਾ, ਇਹ ਫਾਂਡੇ ਨਾਲ ਛੇਤੀ ਆਰਾਮ ਆਉਂਦਾ, ਦਵਾਈ ਨਾਲ ਛੇਤੀ ਨਹੀਂ ਆਉਂਦਾ। ਦਵਾਈ ਖਵਾਈ, ਦਵਾਈ ਗਰਮ ਸੀ, ਉਹ ਹੋਰ ਜ਼ਿਆਦਾ ਹੋ ਗਈ। ਤੇ ਕਿਸੇ ਨੇ ਦੱਸਿਆ, ਮਾਤਾ ਕਹਿੰਦੀ ਸਾਨੂੰ ਕਿਸੇ ਨੇ ਦੱਸਿਆ ਵੀ ਇੱਥੇ ਇੱਕ ਬਾਬਾ ਜਗ੍ਹਾ ਤੇ ਬੈਠਾ, ਉਹ ਫਾਂਡਾ ਕਰਦਾ ਸੀ, ਉੱਥੇ ਚਲੇ ਗਏ। ਉਹਦੇ ਕੋਲ ਦੋ ਤਿੰਨ ਫਾਂਡੇ ਕਰਾਏ, ਨਹੀਂ ਠੀਕ ਹੋਈ। ਫਿਰ ਸਾਨੂੰ ਕਿਸੇ ਨੇ ਦੱਸਿਆ ਸਾਡੇ ਪਿੰਡ ਤੋਂ ਦਸ ਕੁ ਕਿਲੋਮੀਟਰ ਇੱਕ ਗੁਰੂ ਘਰ ਦੇ ਵਿੱਚ ਬਾਬਾ ਫਾਂਡਾ ਕਰਦਾ ਸੀ, ਅਸੀਂ ਉਹਦੇ ਕੋਲ ਚਲੇ ਗਏ। ਇੱਦਾਂ ਕਰਦਿਆਂ ਕਰਦਿਆਂ ਮਾਤਾ ਕਹਿੰਦੀ ਪੰਜ ਛੇ ਜਗ੍ਹਾ ਤੋਂ ਅਸੀਂ ਫਾਂਡੇ ਕਰਵਾਏ। ਇੱਕ ਜਗ੍ਹਾ ਕਰਵਾਇਆ, ਉਹਨਾਂ ਨੇ ਤੀਲੇ ਜੇ ਬੰਨ੍ਹ ਕੇ ਰੱਸੀ ਦੇ ਗਲ 'ਚ ਪਾਤੀ ਵੀ ਹਟ ਜੂਗੀ, ਨਹੀਂ ਹਟੀ। ਇੱਕ ਜਗ੍ਹਾ ਗਏ ਤੇ ਉਹ ਮਾਂਜੇ ਨਾਲ ਲੀਕਾਂ ਜਿਹੀਆਂ ਵਾਹੁੰਦਾ ਲੱਕ ਤੇ, ਉਹ ਵੀ ਫਰਕ ਨਹੀਂ ਪਿਆ। ਤੇ ਮਾਤਾ ਕਹਿੰਦੀ ਮੈਂ ਨਾ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਂ ਲਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤੇ ਗਰੀਬ ਆ ਤੇ ਸਾਡੀ ਕਿਹਨੇ ਬਾਂਹ ਫੜਨੀ ਆ, ਸਾਡੇ ਤੇ ਕਿਰਪਾ ਕਰ, ਮਿਹਰ ਕਰ ਤੇ ਮਹਾਰਾਜ ਮੇਰਾ ਬੱਚਾ ਠੀਕ ਹੋ ਜਾਵੇ। ਤੇ ਮਾਤਾ ਕਹਿੰਦੀ ਵੀ ਮਹਾਰਾਜ ਦੀ ਕਿਰਪਾ ਨਾਲ ਨਾ ਕੀ ਆ ਖੇਡ ਬਣੀ ਕਿ ਮੇਰੇ ਕੋਲੇ ਨਾ ਸਾਡੀ ਮੇਰੀ ਜਿਹੜੀ ਜਿੱਥੇ ਮਾਤਾ ਕਹਿੰਦੀ ਮੇਰੀ ਧੀ ਵਿਆਹੀ ਹੈ ਵੀ ਉੱਥੇ ਉਹ ਪਰਿਵਾਰ ਜਿਹੜਾ ਮੇਰੇ ਨਾਲ ਬਹੁਤ ਮਿਲਦਾ ਜੁਲਦਾ, ਉਹਦੀ ਜਿਹੜੀ ਮੇਰੀ ਧੀ ਦੀ ਨਨਾਣ ਹੈ ਉਹ ਸਾਡੇ ਪਿੰਡ ਵਿਆਹੀ। ਤੇ ਇੱਕ ਦਿਨ ਨਾ ਸਾਡੇ ਪਿੰਡ ਉਹਨਾਂ ਨੇ ਪਲਾਨ ਕੀਤਾ ਵੀ ਆਪਾਂ ਸ਼ਹੀਦਾਂ ਸਾਹਿਬ ਜਾਣਾ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਟਾਹਲਾ ਸਾਹਿਬ ਦਰਸ਼ਨ ਕਰਨ ਜਾਣਾ, ਗੱਡੀ 'ਚ ਜਾਣਾ ਸੀ। ਤੇ ਮੈਨੂੰ ਕਹਿੰਦੇ ਤੂੰ ਵੀ ਮਾਤਾ ਚੱਲ। ਤੇ ਮੈਂ ਉਹਨੂੰ ਕਿਹਾ ਵੀ ਮੇਰੇ ਪੁੱਤ ਦੇ ਤੇ ਬਹੁਤ ਆ ਕਸ਼ਟ ਜਿਹਾ ਆਇਆ ਤੇ ਮੈਨੂੰ ਕੋਲ ਰਹਿਣਾ ਪੈਂਦਾ। ਤੇ ਉਹ ਕਹਿੰਦੀ ਮਾਤਾ ਕੋਈ ਗੱਲ ਨਹੀਂ ਵੀ ਇੱਥੇ ਸਾਡੇ ਘਰੇ ਮਾਤਾ ਕੋਲੇ ਛੱਡ ਜਾਂਦੇ ਆ ਤੇ ਆਪਾਂ ਜਲਦੀ ਆ ਜਾਣਾ, ਕੀ ਪਤਾ ਮਹਾਰਾਜ ਇਹਨੂੰ ਰਾਜੀ ਕਰ ਦੇਣ। ਤੇ ਖਾਲਸਾ ਜੀ ਮਾਤਾ ਕਹਿੰਦੀ ਸਬੱਬ ਬਣ ਗਿਆ ਤੇ ਅਸੀਂ ਗੱਡੀ 'ਚ ਬਹਿ ਕੇ ਤੇ ਉੱਥੇ ਪਹੁੰਚੇ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹੁੰਚੇ। ਕਹਿੰਦੇ ਉੱਥੇ ਨਾ ਅਸੀਂ ਦਰਸ਼ਨ ਮੇਲੇ ਕਰਦੇ ਆ ਤੇ ਇੱਕ ਮਾਈ ਸਾਡੇ ਪਿੰਡ ਦੀ ਬਜ਼ੁਰਗ ਸੀ, ਉੱਥੇ ਗਵਾਚ ਗਈ, ਉਹ ਸਾਨੂੰ ਲੱਭੇ ਨਾ। ਤੇ ਸਾਨੂੰ ਜਿਹੜੇ ਉਹ ਸਾਡਾ ਪਰਿਵਾਰ ਹੀ ਕਹਿ ਲਓ, ਉਹਨਾਂ ਨੇ ਕਿਹਾ ਵੀ ਤੁਸੀਂ ਇੱਥੇ ਬੈਠੋ। ਅਸੀਂ ਨਿਸ਼ਾਨ ਸਾਹਿਬਾਂ ਦੇ ਲਾਗੇ ਉੱਥੇ ਜਿੱਥੇ ਖਾਲਸਾ ਜੀ ਕੜਾਹ ਪ੍ਰਸ਼ਾਦ ਮਿਲਦਾ ਉੱਥੇ ਕਹਿੰਦਾ ਅਸੀਂ ਬਹਿ ਕਹਿੰਦੀਆਂ ਅਸੀਂ ਬਹਿ ਗਈਆਂ। ਵੀ ਉਹ ਕਹਿੰਦਾ ਵੀ ਮੈਂ ਲੱਭ ਕੇ ਲਿਆਉਣਾ, ਤੁਸੀਂ ਨਾ ਗਵਾਚ ਜਾਇਓ। ਉਹ ਲੱਭਣ ਚਲੇ ਗਏ। ਅਸੀਂ ਬੈਠੇ ਸਾਂ ਤੇ ਖਾਲਸਾ ਜੀ ਉੱਥੇ ਦੋ ਤਿੰਨ ਮਾਈਆਂ ਹੋਰ ਬੈਠੀਆਂ ਤੇ ਉਹ ਨਾ ਜੋਤ ਦੇ ਵਿੱਚ ਘਿਓ ਉਹਨਾਂ ਨੇ ਫੜਿਆ ਤੇ ਮੈਂ ਮੈਨੂੰ ਤੇ ਪਤਾ ਹੀ ਨਹੀਂ ਸੀ। ਮੈਂ ਉਹਨਾਂ ਨੂੰ ਪੁੱਛਿਆ ਵੀ ਭੈਣੇ ਇਹ ਕਿੱਥੋਂ ਮਿਲਦਾ, ਵੀ ਆਹ ਤੁਸੀਂ ਕਿੱਥੋਂ ਲਿਆਂਦਾ? ਤੇ ਕਹਿੰਦੇ ਤੁਹਾਨੂੰ ਨਹੀਂ ਪਤਾ ਜੋਤ ਵਿੱਚ ਇੱਥੇ ਘਿਓ ਪਾਈਦਾ, ਸ਼ਹੀਦਾਂ ਦੀ ਜੋਤ ਜਗਦੀ ਆ, ਇੱਥੇ ਘਿਓ ਪਾਈਦਾ ਤੇ ਇਹ ਅਸੀਂ ਪ੍ਰਸ਼ਾਦ ਲੈ ਕੇ ਚੱਲੀਆਂ, ਜੇ ਕੋਈ ਦੁੱਖ ਤਕਲੀਫ ਹੋਵੇ ਸਰੀਰ ਨੂੰ ਤੇ ਉੱਥੇ ਲਾਓ ਤੇ ਰਾਜੀ ਹੋ ਜਾਂਦਾ। ਮਾਤਾ ਕਹਿੰਦੀ ਵੀ ਮੇਰੇ ਬੱਚੇ ਦੇ ਲਾਇਆ ਸੀ ਤੇ ਉਹ ਵੀ ਠੀਕ ਹੋ ਗਿਆ। ਇਹ ਵੀ ਖਾਲਸਾ ਜੀ ਮਹਾਰਾਜ ਕਿਰਪਾ ਕਰਨ ਇੱਕ ਹੱਡ ਬੀਤੀ ਦੇਸੀ ਘਿਓ ਦੀ ਜਿਹੜੀ ਜੋਤ ਦੇ ਘਿਓ ਦੀ ਉਹ ਆਈ ਹੋਈ ਆਪ ਜੀ ਨੂੰ ਕੱਲ੍ਹ ਨੂੰ ਸਰਵਣ ਕਰਵਾਵਾਂਗੇ। ਤੇ ਮਾਤਾ ਕਹਿੰਦੀ ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਕਿੱਦਾਂ ਕਿੱਥੋਂ ਮਿਲਦਾ, ਕੀ ਕਰਨਾ, ਮੇਰੇ ਮਨ ਵਿੱਚ ਆਈ ਵੀ ਕਿਉਂ ਨਾ ਮੈਂ ਆਪਣੇ ਬੱਚੇ ਦੇ ਲਾ ਕੇ ਵੇਖਾਂ। ਤੇ ਉਹ ਕਹਿੰਦੇ ਵੀ ਬਾਹਰੋਂ ਮਿਲਦਾ। ਕਹਿੰਦੀ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ, ਮੈਂ ਆਉਂਦੀ ਆ, ਮੈਂ ਬਾਹਰੋਂ ਘਿਓ ਫੜ ਲਿਆਵਾਂ। ਕਹਿੰਦੀ ਮੈਂ ਵੀਹਾਂ ਰੁਪਈਆਂ ਦਾ ਘਿਓ ਲਿਆਈ, ਜੋਤ ਵਿੱਚ ਪਾਇਆ, ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਵਾਪਸ ਦੇ ਦਿੱਤਾ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ, ਬਾਬਾ ਜੀ ਜੇ ਮੇਰਾ ਪੁੱਤ ਬੱਚਾ ਠੀਕ ਹੋ ਜਾਵੇ, ਉਹਦੀ ਛਪਾਕੀ ਮਹਾਰਾਜ ਠੀਕ ਹੋ ਗਈ, ਉਹਨੂੰ ਵੀ ਤੁਹਾਡੇ ਦਰ ਲੈ ਕੇ ਆ ਕੇ ਦਰਸ਼ਨ ਕਰਵਾਵਾਂਗੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੈਂ ਦੋਵਾਂ ਬੱਚਿਆਂ ਦੇ ਕੇਸ ਰੱਖੂੰਗੀ। ਮੇਰੇ ਉਹ ਦੋਵੇਂ ਪੋਤਰੇ ਮੋਨੇ ਸੀ ਮਾਈ ਦੇ, ਦੋਵਾਂ ਬੱਚਿਆਂ ਦੇ ਮੈਂ ਕੇਸ ਰੱਖੂੰਗੀ। ਤੇ ਖਾਲਸਾ ਜੀ ਮਾਤਾ ਕਹਿੰਦੀ ਵੀ ਮੈਂ ਘਰੇ ਆ ਗਈ, ਘਰੇ ਆ ਕੇ ਪੁੱਤ ਦੇ ਪੋਤਰੇ ਦੇ ਰਾਤ ਨੂੰ ਲਾਈ। ਜਦੋਂ ਕਹਿੰਦਾ ਰਾਤ ਨੂੰ ਮਾਤਾ ਕਹਿੰਦੀ ਘਿਓ ਲਾਇਆ ਤੇ ਲੱਕ ਇਹਦਾ ਸਾਰਾ ਹੀ ਲਾਲ ਹੋ ਗਿਆ, ਬਹੁਤ ਜ਼ਿਆਦਾ ਲਾਲ ਹੋ ਗਿਆ। ਤੇ ਚਾਰਾਂ ਤੇ ਚਾਰਾਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਨਾ ਰਾਤ ਨੂੰ ਇਹ ਤੜਫਦਾ ਸੀ। ਮੈਂ ਉੱਠੀ ਪਾਣੀ ਪੂਣੀ ਇਹਨੂੰ ਦਿੱਤਾ ਤੇ ਜਦੋਂ ਇਹਨੂੰ ਆਰਾਮ ਆ ਗਿਆ ਖਾਲਸਾ ਜੀ ਬਾਰਾਂ ਕੁ ਵਜੇ ਸੁੱਤਾ ਤੇ ਮੈਂ ਇਹਦਾ ਲੱਕ ਵੇਖਿਆ ਤੇ ਉਹਦਾ ਸਾਰੀ ਜਿਹੜੀ ਛਪਾਕੀ ਸੀ ਉਹਦਾ ਮੂੰਹ ਬਣਿਆ ਹੋਇਆ, ਮੂੰਹ ਨਿਕਲ ਆਇਆ। ਅਗਲੇ ਦਿਨ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਸੁੱਕਣ ਲੱਗ ਪਈ। ਇੱਕੋ ਦਿਨ ਵਿੱਚ, ਇੱਕੋ ਰਾਤ ਵਿੱਚ ਦੇਸੀ ਘਿਓ ਸ਼ਹੀਦਾਂ ਦੀ ਜੋਤ ਦਾ ਲਾਉਣ ਨਾਲ ਬਾਬਾ ਦੀਪ ਸਿੰਘ ਸਾਹਿਬ ਨੇ ਕਹਿੰਦੀ ਕਲਾ ਵਰਤਾਈ। ਜਿਹੜਾ ਮੇਰਾ ਬੱਚਾ ਇੰਨੇ ਸਮੇਂ ਦਾ, ਇੰਨੇ ਦਿਨਾਂ ਦਾ ਤੜਫਦਾ ਸੀ, ਮਾਸ ਸੀ ਸਾਰਾ ਹਿੱਕ ਤੋਂ ਲੱਕ ਤੋਂ ਲੱਥ ਚੱਲਾ ਸੀ ਸਾਰਾ, ਤੇ ਮਹਾਰਾਜ ਦੀ ਕਿਰਪਾ ਨਾਲ ਸ਼ਹੀਦਾਂ ਦੀ ਜੋਤ ਦਾ ਜਿਹੜਾ ਘਿਓ ਲਾਇਆ ਉਹਦੇ ਨਾਲ ਸੁੱਕ ਗਈ ਤੇ ਖਾਲਸਾ ਜੀ ਖਾਰਸ਼ ਹਟ ਗਈ ਤੇ ਮੇਰੇ ਪੁੱਤ ਨੂੰ ਉਦੋਂ ਤੋਂ ਆਰਾਮ ਆ। ਤੇ ਫਿਰ ਦਾਸ ਨੇ ਵੇਖਿਆ ਵੀ ਇਹ ਖਾਲਸਾ ਜੀ ਦੋਵੇਂ ਬੱਚੇ ਉਹਨਾਂ ਨੇ ਕੇਸ ਰੱਖੇ ਹੋਏ ਸਕੂਲੇ ਪੜ੍ਹਦੇ ਆ।
ਤੇ ਮਹਾਰਾਜ ਦੀ ਕਿਰਪਾ ਉਹਨਾਂ ਤੇ ਹੋਈ, ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਗਰੀਬ ਮਾਈ ਜਿਹਦੇ ਉੱਤੇ ਬਾਬਾ ਦੀਪ ਸਿੰਘ ਸਾਹਿਬ ਨੇ ਵੱਡੀ ਕਿਰਪਾ ਕੀਤੀ ਖਾਲਸਾ ਜੀ, ਉਹਦੇ ਘਰੋਂ ਜਿਹੜੀ ਛਪਾਕੀ ਦਾ ਰੋਗ ਸੀ ਉਹਦੇ ਬੱਚੇ ਨੂੰ ਇਹ ਦੂਰ ਕੀਤਾ। ਇੱਕ ਹੋਰ ਵੀ ਹੱਡਬੀਤੀ ਖਾਲਸਾ ਜੀ ਇਵੇਂ ਦੀ ਆਈ, ਉਹ ਵੀ ਆਪ ਜੀ ਨੂੰ ਦਾਸ ਸੁਣਾਵੇਂਗਾ। ਤੇ ਥੋੜ੍ਹਾ ਜਿਹਾ ਰੁਝਾਨ ਹੋਣ ਕਰਕੇ ਕਈ ਵਾਰ ਨਹੀਂ ਜ਼ਿਆਦਾ ਬੋਲਿਆ ਜਾਂਦਾ। ਅੱਜ ਜਿਵੇਂ ਸਮਾਂ ਥੋੜ੍ਹਾ ਸੀ ਖਾਲਸਾ ਜੀ, ਇਸ ਕਰਕੇ ਆਪਾਂ ਇੰਨੀ ਕੁ ਵਿਚਾਰ ਕੀਤੀ। ਮਹਾਰਾਜ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ, ਮਹਾਰਾਜ ਗੁਰਸਿੱਖੀ ਜੀਵਨ ਨਾਮਦਾਨ ਅੰਮ੍ਰਿਤ ਵੇਲਾ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।